ਬੋਲਦੇ ਨਾ ਬੰਦਾ ਸਾਡੇ ਘਰੇ ਸਾਨ ਮੈਨੂੰ ਉਲਟ ਬੋਲਦੇ ਸੀ ਜੇ ਕਿਸੇ ਨੰਬਰ ਹੈ ਪ੍ਰਦੂਸ਼ਣ ਬੋਰਡ ਆਣ ਦਾ ਲੈ ਕੇ ਆਇਆ ਜੇ ਕਿ ਉਹ ਆਮ ਤੂੰ ਮਸਲਾ ਕਰ ਜਾ ਕੇ ਇੱਕ ਵਾਰੀ ਉਸ ਦਾ ਕਾਰਜਾ ਕੀ ਦੇਖਣ ਚੈੱਕ ਕਰੋ ਇਹ ਕਾਰ ਨੂੰ ਧਰੋਹੀ ਪਾਰਟੀ ਹੈ ਸਾਡੇ ਕਿਹਦੇ ਨਾਲ ਹੱਥ ਮਲਾ ਮਲਾ ਕਿੰਨੇ ਡਸਟ ਪੀਆ ਕਾਰਜਾ ਸਾਰੀ ਚੰਗਾ ਬੰਦਾ ਜਿਹੜਾ ਜਰੂਰ ਸਾਰਾ ਉਹ ਹੀ ਪ੍ਰਕਾਲ ਕਰਕੇ ਉਹ ਅਸੀਂ ਵੀ ਉਹ ਦੋਨੋਂ ਲੈ ਕੇ ਕਾਡ ਡਾਕੂਮੈਂਟ ਵੀ ਦੱਸ ਰਹੇ ਨੇ ਸਰ ਸਾਡੇ ਕੋਲੇ ਉਹਦੀ ਐਡ ਡਾਕੂਮੈਂਟ ਪਿਆ ਭਾਈ ਇਹ ਗੱਲ ਤਾਂ ਉੱਥੇ ਕਰਦਗੇ ਦੱਸ ਸਕਦੇ ਮੈਨੂੰ ਪਤਾ ਨਹੀਂ ਬੁੱਢਾ ਜੀ ਤੇ ਗੱਲ ਕਰੀਏ ਪਹਿਲਾਂ ਦੀ ਬਾਤ ਬਣਾਉਂਦਾ ਇਹਨਾਂ ਹੀ ਮੌਨ ਨਾ ਜਵਾਨਾਂ ਨੇ ਪੁਖਰਦਾਰ ਦੇ ਬੈਠਣਾ ਪੈ ਗਿਆ ਭਾਈ ਮੈਂ ਤਾਂ ਇਹੀ ਕਹਾਂਗਾ ਕਿ ਸਾਡੇ ਭਾਰਤ ਦੀਆਂ ਬਦਨਸੀਬੀ ਐ ਇਹ ਜੋ ਸਾਨੂੰ ਇਹੋ ਜਿਹੀਆਂ ਸਰਕਾਰਾਂ ਮਿਲਦੀਆਂ ਤੇ ਇੱਕ ਤੋਂ ਇੱਕ ਕੇਸ ਆਏ ਦਿਨ ਫੌਜੀਆਂ ਦੇ ਨਾਲ ਹੀ ਹੁੰਦੇ ਆ ਤੇ ਜੇ ਆਪਾਂ ਗੱਲ ਕਰਨ ਲਗੇ ਆ ਪਿੱਛੇ ਜੀ ਮੇਟ ਤੋਂ ਲੈ ਕੇ ਇਕੱਲੇ ਪੰਜਾਬ ਦੀ ਗੱਲ ਨਹੀਂ ਮੇਟ ਦੇ ਵਿੱਚ ਵੀ ਇੱਕ ਕੈਪਟਨ ਨੂੰ ਕੁੱਟਿਆ ਗਿਆ ਪਿੱਛੇ ਜੇ ਬਾਠ ਨੂੰ ਕੁੱਟਿਆ ਗਿਆ ਅੱਜ ਇਹਨਾਂ ਦੋਨੇ ਫੌਜੀ ਭਰਾਵਾਂ ਦਾ ਜਿਹੜਾ ਮੁੱਦਾ ਆ ਗਿਆ ਕਿ ਇਹਨਾਂ ਨੂੰ ਸ਼ੈਲਰ ਮਾਲਕਾ ਜਿਹੜਾ ਉਹ ਤੰਗ ਕਰ ਰਿਹਾ ਯਾਨੀ ਕਹਿਣ ਦਾ ਭਾਵ ਸ਼ੈਲਰ ਦਾ ਪੂਰਾ ਕੂੜਾ ਕਰਕਟ ਇਹਨਾਂ ਦੇ ਘਰੇ ਡਿੱਗ ਰਿਹਾ ਤੇ ਜੇ ਆਪਾਂ ਫੌਜੀ ਭਰਾਵਾਂ ਦੀ ਮੰਨੀਏ ਜੋ ਉਹ ਦਸਤਾਵੇਜ਼ ਦਿਖਾ ਰਹੇ ਆ ਤਾਂ ਉਹਦੇ ਮੁਤਾਬਕ ਜੇ ਸੈਲਰ ਬੰਦ ਪਿਆ ਸੀਗਾ ਉਹਦਾ ਮੀਟਰ ਵੀ ਜਿਹੜਾ ਹੈਗਾ ਪਟਿਆ ਗਿਆ ਸੀ ਸਾਰਾ ਕੁਝ ਹੋ ਗਿਆ ਇਹ ਰਜਿਸਟਰੀ ਜਿਹੜੀ ਦੂਜੇ ਦੇ ਨਾਂ ਤੇ ਹੋਈ ਆ ਤਾਂ ਉਹ ਜਿਹੜੇ ਮਸਲੇ ਆ ਇਹ ਇਹਦੋਂ ਪਹਿਲਾਂ ਹੀ ਹੱਲ ਹੋ ਜਾਣੇ ਚਾਹੀਦੇ ਸੀ ਪਰ ਜਦੋਂ ਇਹ ਮਸਲਿਆਂ ਤੋਂ ਜਿਹੜੇ ਹੈਗੇ ਵੱਧ ਜਾਂਦੇ ਆ ਉੱਪਰ ਉੱਠ ਜਾਂਦੇ ਆ ਜਦੋਂ ਲੋਕ ਇਕੱਠੇ ਹੁੰਦੇ ਆ ਦੇਖੋ ਅੱਜ ਜਵਾਨ ਧਰਨਿਆਂ ਤੇ ਕਿਸਾਨ ਧਰਨਿਆਂ ਤੇ ਪਰ ਇਹੀ ਹੈ ਕਿ ਜਗ੍ਹਾ ਜਗ੍ਹਾ ਜਿਹੜੇ ਧਰਨਿਆਂ ਦਾ ਦੇਸ਼ ਸਾਡਾ ਬਣ ਰਿਹਾ ਖੱਲੇ ਪੰਜਾਬ ਦੀ ਗੱਲ ਨਹੀਂ ਪੂਰੇ ਭਾਰਤ ਦੀ ਤੇ ਅੱਜ ਕੱਲ ਜਿਹੜਾ 트ੈਂਡ ਨਵਾਂ ਹੀ ਚੱਲ ਗਿਆ ਕਿ ਜਿੱਥੇ ਵੀ ਆਪਾਂ ਦੇਖੋ ਫੌਜੀਆਂ ਨੂੰ ਧਰਨੇ ਲਾਉਣੇ ਪੈ ਰਹੇ ਆ ਤਾਂ ਮੈਂ ਤਾਂ ਇੱਕੋ ਹੀ ਬੇਨਤੀ ਕਰੂੰਗਾ ਕਿ ਇੱਕ ਜੇਂਡਕੇ ਦੇ ਵਿੱਚ ਤੇ ਇੱਕ ਜਿਹੜਾ ਹੈਗਾ ਰਾਜਸਥਾਨ ਦੇ ਵਿੱਚ ਹੈ ਜਿਹੜੀਆਂ ਕਿ ਦੋਨੋਂ ਹੀ ਬਾਰਡਰ ਸਟੇਟਾਂ ਐ ਤੇ ਜੇਕਰ ਇਹ ਫੌਜੀਆਂ ਦਾ ਦਿਮਾਗ ਜਿਹੜਾ ਧਿਆਨ ਆ ਆਪਣੇ ਪਰਿਵਾਰ ਦੇ ਵਿੱਚ ਮਗਰ ਰਹੂਗਾ ਤੇ ਸਾਡੇ ਬਾਰਡਰ ਦੀ ਰਾਖੀ ਕੀ ਕਰਨਗੇ ਤੇ ਜੇਕਰ ਬਾਰਡਰ ਦੀ ਰਾਖੀ ਨਹੀਂ ਹੋਊਗੀ ਜਦੋਂ ਉਧਰੋਂ ਪਾਕਿਸਤਾਨ ਚੜ੍ਹ ਕੇ ਸਾਡੇ ਵੱਲ ਨੂੰ ਆਊਗਾ ਤੇ ਫਿਰ ਸਾਡੇ ਭਾਰਤ ਦੀ ਸਥਿਤੀ ਕੀ ਹੋਊਗੀ ਜਿਹੜਾ ਇਹ ਚਿੰਤਾ ਦਾ ਵਿਸ਼ਾ ਮੈਂ ਤਾਂ ਇਹੀ ਕਹਿਣਾ ਕਿ ਪ੍ਰਸ਼ਾਸਨ ਨੂੰ ਹੱਲ ਕਰਨਾ ਚਾਹੀਦਾ ਜਿਹੜੇ ਦੀ ਇਹਨਾਂ ਦੀ ਮੰਗ ਆ ਉਹਦੇ ਤੇ ਵਿਚਾਰ ਕਰਨਾ ਚਾਹੀਦਾ ਜੋ ਸੱਚਾ ਉਹਦਾ ਸਾਥ ਦੇਣਾ ਚਾਹੀਦਾ ਤੇ ਖਾਸ ਕਰਕੇ ਜਿਹੜੇ ਫੌਜੀਆਂ ਦੇ ਨਾਲ ਹੋ ਰਹੇ ਤੱਕੇ ਆ ਤੇ ਇਹ ਸਾਡੇ ਗ੍ਰਹਿ ਮੰਤਰੀ ਨੂੰ ਡਿਫੈਂਸ ਮਿਨਿਸਟਰ ਨੂੰ ਰਾਸ਼ਟਰਪਤੀ ਨੂੰ ਪ੍ਰਧਾਨ ਮੰਤਰੀ ਨੂੰ ਇਹਨੂੰ ਗਹਿਰਾਈ ਦੇ ਨਾਲ ਸੋਚਣਾ ਚਾਹੀਦਾ ਹੈ ਤਾਂ ਕਿ ਜਿਹੜੇ ਫੌਜੀਆਂ ਦੇ ਮਸਲੇ ਦਿਨ ਪਰ ਦਿਨ ਜਿਹੜੇ ਨਾ ਹੋਂ ਸਾਹਮਣੇ ਤੇ ਜਿਹੜੇ ਸਾਡੇ ਦੇਸ਼ ਦੀ ਜਿਹੜੀ ਇੱਜ਼ਤ ਆ ਉਹ ਬਣੀ ਰਹੇ ਨਹੀਂ ਤਾਂ ਚਾਈਨਾ ਤੇ ਜਿਹੜਾ ਪਾਕਿਸਤਾਨ ਹੈ ਮੈਨੂੰ ਲੱਗਦਾ ਕਿ ਉਹਨਾਂ ਨੂੰ ਵੀ ਇਹ ਸ਼ਹਿ ਮਿਲ ਜਾਣੀ ਹੈ ਤੇ ਫਿਰ ਜੇਕਰ ਮੰਨ ਲਓ ਕਿਤੇ ਵੀ ਕਿਉਂਕਿ ਮੈਂ ਤਾਂ ਬਾਟਰ ਦੇ ਉੱਪਰ ਰਿਹਾ ਹਾਂ ਜੇ ਜਦੋਂ ਇੱਕ ਸ਼ਾਂਤਰੀ ਜਿਹੜਾ ਉਹ ਸੌ ਜਾਂਦਾ ਹੈ ਜਾਮਨ ਉਹ ਕਿਤੇ ਵੀ ਆਪਣੇ ਨਾਲ ਉਹ ਇਥੇ ਪੁਲਿਸ ਦੇ ਵਿੱਚ ਵੀ ਹੁੰਦੇ ਆ ਸਕਿਉਰਿਟੀ ਗਾਰਡ ਲੱਗਦੇ ਆ ਸੈਲਰਾਂ ਦੇ ਵਿੱਚ ਉੱਥੇ ਵੀ ਇਹ ਹੁੰਦਾ ਤੇ ਜਿਹੜਾ ਸਾਡਾ ਦੇਸ਼ ਆ ਉਹ ਜਿਹੜਾ ਬਾਰਡਰ ਦੇ ਉੱਤੇ ਖੜੇ ਜਵਾਨ ਆ ਸਾਡੇ ਉਹਨਾਂ ਦੇ ਸਿਰ ਤੇ ਅਸੀਂ ਸੁਣਨੇ ਆ ਤੇ ਜੇਕਰ ਉਹਨਾਂ ਦਾ ਧਿਆਨ ਆਪਣੇ ਪਰਿਵਾਰ ਵੱਲ ਆਉਂਦਾ ਤੇ ਫਿਰ ਸਾਡੇ ਦੇਸ਼ ਦੇ ਹਾਲਾਤ ਕੀ ਹੋ ਸਕਦੇ ਆ ਇਹ ਸੋਚਣ ਵਾਲੀ ਗੱਲ ਹੈ ਗਹਿਰਾਈ ਨਾਲ ਸਰਕਾਰਾਂ ਨੂੰ ਸੋਚਣਾ ਚਾਹੀਦਾ ਇੱਕ ਪਾਸੇ ਪਰਵਤਨ ਸਰਕਾਰ ਕਿ ਉਹ ਫੌਜੀਆਂ ਦੇ ਬਹੁਤ ਬੜਾ ਸੰਭਾਲ ਦਾ ਕਰਨ ਦੀ ਗੱਲ ਕਰਦੀ ਆ ਪਰ ਇਹ ਕਰਨਾ کافی ਦਿਨਾਂ ਦੀ ਗੱਲ ਸੋਚੇ ਪੈਲ ਦੇ ਅਧਾਰ ਤੇ ਮੈਂ ਪਹਿਲੇ ਹੀ ਕਹਿਆ ਪੈਲ ਦੇ ਅਧਾਰ ਤੇ ਹੱਲ ਕਰਨਾ ਚਾਹੀਦਾ ਸੀਗਾ ਭਗਵਾਨ ਜੀ ਮਾਨ ਸਰਕਾਰ ਨੂੰ ਉਹ ਕਿਸੇ ਵੀ ਤਰੀਕੇ ਦੇ ਨਾਲ ਕਰਦੀ ਜਾਂ ਪਰਿਵਾਰ ਨੂੰ ਆਪਣੇ ਕਲਾਵੇ ਦੇ ਵਿੱਚ ਲੈਂਦੀ ਪਰਿਵਾਰ ਨੂੰ ਜਿਹੜਾ ਹੈਗਾ ਉਹਨਾਂ ਨੂੰ ਵਿਸ਼ਵਾਸ ਦਵਾਉਂਦੀ ਇਹ ਹੱਲ ਹੋ ਜਾਣਾ ਚਾਹੀਦਾ ਸੀਗਾ ਇਹ ਮੰਦਪਾਗੀ ਘਟਨਾ ਜਿਹੜਾ ਹਜੇ ਤੱਕ ਹੱਲ ਨਹੀਂ ਹੋਇਆ ਤੇ ਇਸ ਕਰਕੇ ਮੈਂ ਤਾਂ ਇਹੀ ਭਗਵਾਨ ਜੀ ਤੁਮਾਨ ਨੂੰ ਵੀ ਬੇਨਤੀ ਕਰੂੰਗਾ ਬਾਕੀ ਵੀ ਜਿਹੜਾ ਪ੍ਰਸ਼ਾਸਨ ਆ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਅਸੀਂ ਤਾਂ ਬੇਨਤੀ ਕੋਈ ਕਰ ਸਕਦੇ ਆ ਤੇ ਜੇਕਰ ਇਹ ਹੱਲ ਨਹੀਂ ਹੋਊਗਾ ਇਹ ਮਸਲਾ ਜਿਹੜਾ ਹੋਰ ਵਧੂਗਾ ਤੇ ਬਾਕੀ ਜਿਹੜੇ ਹੈਗੇ ਜਥੇਬੰਦੀਆਂ ਨੇ ਉਹਨਾਂ ਨਾਲ ਵੀ ਸਾਡੀ ਗੱਲਬਾਤ ਚੱਲੀ ਜਾਂਦੀ ਆ ਅੱਜ ਕਾਫੀ ਜਥੇਬੰਦੀਆਂ ਦੇ ਫੋਨ ਆਏ ਆ ਕਿਉਂਕਿ ਇਹ ਜਿਹੜਾ ਪਰਿਵਾਰ ਆ ਇਹਨਾਂ ਨੇ ਧਰਨਾ ਲਾਉਣ ਦੇ ਵਿੱਚ ਥੋੜੀ ਜਲਦੀ ਕਰਤੀ ਕਿ ਅੱਧੀਆਂ ਜਥੇਬੰਦੀਆਂ ਨੂੰ ਮੈਸੇਜ ਗਿਆ ਹੀ ਨਹੀਂ ਹੈਗਾ ਤੇ ਮੇਰੇ ਕੋਲੇ ਹੁਣੇ ਕਈ ਜਥੇਬੰਦੀਆਂ ਦੇ ਫੋਨ ਆਏ ਆ ਕਿ ਯਾਰ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਤਾਂ ਇਸ ਕਰਕੇ ਜਿਹੜਾ ਹੈਗਾ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮਸਲਾ ਵੱਧ ਵੀ ਸਕਦਾ ਈਗਲ ਵੀ ਦੁੱਖ ਬਹੁਤ ਲੱਗਦਾ ਇੱਥੋਂ ਕੋਈ ਚੀਰ ਕੇ ਨਹੀਂ ਦੇਖ ਸਕਦਾ ਜਦੋਂ ਕੋਈ ਫੌਜੀਆ ਦੇ ਨਾਲ ਹੀ ਇਹੋ ਜੀ ਗੱਲਬਾਤ ਆਉਂਦੀ ਹੈ ਮੈਂ ਪਹਿਲਾਂ ਹੀ ਇਹ ਗੱਲ ਕਰ ਦਿੰਦੇ ਆ ਆਏ ਦਿਨ ਇਹਦੇ ਵਿੱਚ ਮੈਂ ਸਾਡੇ ਜਿਹੜੇ ਔਫਸਰ ਹੈ ਜਿਹੜੇ ਬਰਗੇਡੀਅਰ ਜਰਨਲ ਲੈਵਲ ਦੇ ਲੋਕ ਹੈ ਮੈਂ ਉਹਨਾਂ ਨੂੰ ਵੀ ਗਨਾਹਗਾਰ ਮੰਨਦਾ ਕਿਉਂਕਿ ਜੇ ਮੈਂ ਪਿੱਛੇ ਜਿਹੜੀ ਗੱਲ ਕਰਾਂ ਜਿਹੜਾ ਕੋਈ ਫੌਜ ਦਾ ਸਿਪਾਹੀ ਹੌਲਦਾਰ ਸੂਬੇਦਾਰ ਤਾਂ ਓਜੀ ਕੁੱਟੀ ਦੇ ਕਿਤੇ ਨਾ ਕਿਤੇ ਭਾਰਤ ਦੇ ਵਿੱਚ ਪਰ ਇਹ ਸੂਬੇਦਾਰ ਤੋਂ ਉੱਪਰ ਉੱਠ ਕੇ ਕੈਪਟਨ ਤੱਕ ਜਿਹੜਾ 6 ਮਹੀਨੇ ਪਹਿਲਾਂ ਮੇਟ ਦੇ ਵਿੱਚ ਕੁੱਟਿਆ ਗਿਆ ਤੇ ਅੱਜ ਕਰਨਲ ਤੱਕ ਜਿਹੜਾ ਪਟਿਆਲੇ ਦੇ ਵਿੱਚ ਕੁੱਟਿਆ ਗਿਆ ਕਰਨਲ ਤੱਕ ਗੱਲ ਪਹੁੰਚ ਗਈ ਹੈ ਤੇ ਅਗਲਾ ਨੰਬਰ ਬਰਗੇਡੀਅਰਾਂ ਦਾ ਤੇ ਜਰਨਲਾਂ ਦਾ ਹੈ ਤੇ ਜੇਕਰ ਇਹਨੂੰ ਨਾ ਦੱਬਿਆ ਕਿਉਂਕਿ ਮੈਂ ਹਰ ਜਗ੍ਹਾ ਤੇ ਗੱਲ ਕਰਦਾ ਹੁੰਨਾ ਕਿ ਜਿਹੜੀ ਚਿੰਗਾਰੀ ਆ ਜਦੋਂ ਉਹ ਉੱਪਰਦੀ ਆ ਜੇ ਉਹਦੀ ਨੂੰ ਦੱਬ ਲਿਆ ਜਾਵੇ ਤਾਂ ਚੰਗੀ ਗੱਲ ਆ ਤੇ ਨਹੀਂ ਤਾਂ ਜਿਹੜੇ ਜਰਨਲ ਸਾਡੇ ਵਰਗ ਦੇ ਲੋਕਨਾਂ ਜਾਂ ਕਿ ਫੌਜ ਆਰਮੀ ਸਟਾਫ ਹੈ ਜਾਂ ਰਾਸ਼ਟਰਪਤੀਆ ਉਹਨਾਂ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ ਜਦੋਂ ਉੱਪਰ ਤੱਕ ਗੱਲ ਜਾਵੜੀ ਜਦੋਂ ਇਹਨਾਂ ਨੇ ਜਰਨਲਾਂ ਦੇ ਗੁਲਾਮੇ ਦੇ ਹੱਥ ਵਿੱਚ ਪਾ ਲਿਆ ਤੇ ਗੁਲਾਮੇ ਦੇ ਹੱਥ ਪਾ ਲਿਆ ਤੇ ਫਿਰ ਉੱਠਣਗੇ ਇਹਨਾਂ ਨੂੰ ਸੋਚਣਾ ਚਾਹੀਦਾ ਗਹਿਰਾਈ ਨਾਲ ਸੋਚਣਾ ਚਾਹੀਦਾ ਸੰਜੀਦਗੀ ਨਾਲ ਸੋਚਣਾ ਚਾਹੀਦਾ ਕਿ ਤਾਂ ਕਿ ਫੌਜੀਆਂ ਦੇ ਜਿਹੜੇ ਮੁੱਦੇ ਆ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਨ ਤਾਂ ਕਿ ਜੜੀ ਜਿਹੜੀ ਸਾਡੇ ਦੇਸ਼ ਦੀ ਸੁਰੱਖਿਆ ਹੈ ਉਹਨੂੰ ਵੀ ਕੋਈ ਖਤਰਾ ਨਾ ਬਣੇ ਤੇ ਫੌਜੀਆਂ ਨੂੰ ਵੀ ਥੋੜਾ ਜਿਹੜਾ ਹੌਸਲਾ ਹੋਵੇ ਵੀ ਸਾਡੀਆਂ ਸਰਕਾਰਾਂ